ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਇੱਧਰ ਆਪਾਂ ਰੱਖੀ ਹੋਈ ਹੈ ਤੋਰੀਆਂ ਦੀ ਸਬਜ਼ੀ ਬਣ ਰਹੀ ਆ। ਤੇ ਇਹ ਪਿਆਜ਼ ਮੈਂ ਕੱਟ ਰਹੀ ਆ। ਇਹ ਆਪਣੇ ਘਰੇ ਕਰੇਲੇ ਲੱਗੇ ਹੋਏ ਸੀ 6-7, ਤੇ ਉਹ ਮੈਂ ਤੋੜ ਕੇ ਤੇ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਏ ਆ। ਤੇ ਹੁਣ ਇਹਨਾਂ ਨੂੰ ਆ ਜਿਹੜਾ ਮੈਂ ਤੜਕਾ ਲਾਉਂਗੀ, ਇਹਦੇ ਵਾਸਤੇ ਮੈਂ ਪਿਆਜ਼ ਕੱਟਦੀ ਪਈ ਆ। ਤੇ ਫਿਰ ਇਹ ਥੋੜੇ ਸੀਗੇ, ਤਾਂ ਕਰਕੇ ਫਿਰ ਅਸੀਂ ਤੋਰੀਆਂ ਵੀ ਲੈ ਲਈਆਂ ਸਬਜ਼ੀ ਨੂੰ। ਮੈਂ ਕਿਹਾ ਚਲੋ ਤੋਰੀਆਂ ਵੀ ਬਣਾ ਲੈਂਦੇ ਨਾਲ। ਕਰੇਲੇ ਤਾਂ ਜਿਹਨੇ ਖਾਣੇ ਹੋਏ ਲੈ ਲੂਗਾ, ਸਾਡੇ ਜ਼ਿਆਦਾ ਤਾਂ ਹੁਣ ਤੋਰੀਆਂ ਹੀ ਖਾਣਗੇ। ਤੇ ਫਿਰ ਇਹ ਕਰੇਲੇ ਜਿਹੜੇ ਵੇਸਟ ਹੋ ਜਾਣੇ ਸੀ, ਅੱਗੇ ਇੱਕ ਦਿਨ ਮੈਂ ਤਿੰਨ ਚਾਰ ਤੋੜਤੇ ਕਰੇਲੇ, ਉਹ ਫਿਰ ਪਏ ਹੀ ਰਹਿ ਗਏ। ਕਿਸੇ ਨੇ, ਮਤਲਬ ਮੈਂ ਸਬਜ਼ੀ ਬਣਾਈ ਨਹੀਂ ਤੇ ਫਿਰ ਕਿਸੇ ਨੇ ਨਾਮ ਹੀ ਨਹੀਂ ਲਿਆ ਵੀ ਕਰੇਲੇ ਬਣਾ ਲਓ। ਚਲੋ, ਜਿਹੜੇ ਹੈਗੇ ਪਿਆਜ਼ ਕੱਟ ਲਈਏ। ਟਾਈਮ ਵੀ ਕਾਫੀ ਹੋ ਗਿਆ, 7 ਵਜੇ ਹੋਏ ਆ। ਮੰਮੀ ਹੁਣੀ ਜਿਹੜੇ ਹੈਗੇ ਆ ਬਿਸਕੁਟ ਬਣਾਉਣ ਗਏ ਹੋਏ ਆ, ਹਜੇ ਤੱਕ ਵਾਪਸ ਨਹੀਂ ਆਏ। ਫੋਨ ਲਾ ਕੇ ਪੁੱਛਿਆ ਸੀ, ਕਹਿੰਦੇ ਆਉਂਦੇ ਆ, ਸ਼ਾਮ ਜੇ ਨੂੰ ਗਏ ਆ, ਹਨੇਰੇ ਹੋਏ। ਲਓ ਜੀ, ਇਹ ਆਪਾਂ ਪਿਆਜ਼ ਲੰਬੇ ਲੰਬੇ ਕੱਟ ਲੈਂਦੇ ਆ। ਸਾਰਾ ਸਾਉਣ ਲੰਘੇ ਤੋਂ ਅਸੀਂ ਬਿਸਕੁਟ ਬਣਾਉਣ ਲੱਗੇ, ਵੈਸੇ ਐਂਡ ਹੀ ਆ ਸਾਉਣ ਦਾ। ਚਲੋ ਕੋਈ ਗੱਲ ਨਹੀਂ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਮੀਂਹ ਪੈ ਕੇ ਠੰਡਾ ਕੀ ਹੋਣਾ, ਤਾਂ ਭੜਾਸ ਨਿਕਲੀ ਜਾਂਦੀ ਆ ਭਰਦੀ ਤੋਂ। ਆਪਾਂ ਕੱਟ ਲੈਂਦੇ ਹਾਂ ਪਿਆਜ਼ ਤੇ ਲਾਵਾਂਗੇ ਤੜਕਾ। ਸਰਦਾਰ ਜੀ ਆ ਗਏ ਕੰਮ ਤੋਂ, ਬੈਠੇ ਆ ਬਾਹਰ ਬੱਚਿਆਂ ਕੋਲੇ, ਮੈਂ ਕੰਮ ਕਰਦੀ ਹਾਂ। ਰਸੋਈ ਦਾ ਕੰਮ ਨਹੀਂ ਨਿਬੜਦਾ ਸਾਰਾ ਦਿਨ। ਕਦੇ ਕਦੇ ਤਾਂ ਐਂ ਗੁੱਸਾ ਚੜਦਾ ਵੀ ਕਦੇ ਤਾਂ ਛੁੱਟੀ ਮਿਲ ਜਾਵੇ ਕੰਮ ਤੋਂ, ਪਰ ਕਦੇ ਨਹੀਂ ਔਰਤਾਂ ਨੂੰ ਛੁੱਟੀ ਮਿਲਦੀ ਕੰਮ ਤੋਂ, ਕਦੇ ਵੀ ਨਹੀਂ। ਇਹ 'ਚ ਤਾਂ ਆਪਾਂ ਲਾਲ ਮਿਰਚ ਹੀ ਪਾਵਾਂਗੇ। ਚਲੋ ਜੀ, ਇਹ ਬਾਅਦ 'ਚ ਸਿੱਟ ਕੇ ਆਵਾਂਗੇ, ਪਹਿਲਾਂ ਲਾ ਲਈਏ ਆਪਾਂ ਤੜਕਾ ਕਰੇਲਿਆਂ ਨੂੰ। ਯਾਰ ਸਾਡੇ ਤਾਂ ਕੀੜੀਆਂ ਹੀ ਨਹੀਂ ਜਾਂਦੀਆਂ ਘਰ ਤੋਂ, ਪਤਾ ਨਹੀਂ ਕੀ ਚੱਕਰ ਆ, ਇੰਨੀਆਂ ਕੀੜੀਆਂ ਵਾ, ਸਾਡਾ ਬੁਰਾ ਹਾਲ ਕੀਤਾ ਕੀੜੀਆਂ ਨੇ।
ਦੇਖ ਲਓ, ਸਾਡਾ ਸਾਉਣ ਦਾ ਸੰਧਾਰਾ ਆ ਗਿਆ। ਇਸ ਵੇਲੇ ਡੈਕ ਲਾਈ ਫਿਰਦੇ ਆ ਗੱਡੀ 'ਚ, ਇੰਨਾ ਹਨੇਰਾ ਕਰਕੇ ਆਏ ਆ। ਹੈਂ, ਆਹ ਡੈਕ ਦੀ ਆਵਾਜ਼ ਬੰਦ ਕਰ ਦੋ। ਲਓ ਜੀ, ਸਾਡੇ ਆ ਗਿਆ ਸਾਉਣ ਦਾ ਸੰਧਾਰਾ ਲੈ ਕੇ। ਮੇਰੀ ਸਾਸੂ ਮਾਈ ਮੇਰੇ ਵਾਸਤੇ ਬਿਸਕੁਟ ਲੈ ਕੇ ਆ ਗਈ। ਹੈਂ, ਇੰਨਾ ਹਨੇਰਾ ਕਰਕੇ ਆਏ ਆ। ਚਲੋ ਜੀ, ਆ ਦੇਖ ਲਓ, ਆ ਗਿਆ ਸਾਡਾ ਪੀਪਾ ਬਿਸਕੁਟਾਂ ਦਾ। ਹੈਂ, ਤੇ ਉਹ ਵੇਖੋ ਮੇਰਾ ਦਿਓਰ, ਭਰਾ ਮੇਰਾ ਨਾਲ ਗਿਆ ਸੀ। ਇਹਦੀਆਂ ਚੀਜ਼ੀਆਂ ਨਹੀਂ ਲੋਟ ਆਉਂਦੀਆਂ, ਚੀਜ਼ੀਆਂ ਲੈ ਕੇ ਆਉਂਦਾ ਰਹਿੰਦਾ। ਲਓ ਜੀ, ਤੇਲ ਆ ਜਿਹੜਾ ਆਪਣਾ ਗਰਮ ਹੋ ਗਿਆ। ਤੇ ਇਹ ਜਿਹੜੇ ਆ ਨਾ ਕਰੇਲੇ ਆ ਨਾ ਆਪਣੇ 6-7 ਆਪਾਂ ਘਰੇ ਲੱਗੇ ਹੋਏ ਸੀ, ਆਪਾਂ ਤੋੜ ਕੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਸੂਫ ਕਰਕੇ ਛਿੱਲ ਕੇ ਨੂਣ ਲਾ ਕੇ ਨਾ ਧੁੱਪੇ ਰੱਖਤਾ ਸੀ ਘੰਟਾ ਕੁ। ਤੇ ਫਿਰ ਮਤਲਬ ਧੁੱਪ ਤਾਂ ਨਿਕਲਦੀ ਨਹੀਂ ਹੈਗੀ, ਫਿਰ ਵੀ ਉੱਦਾਂ ਹੀ ਮੱਧਮ ਜਿਹੀ 'ਚ 2 ਕੁ ਘੰਟੇ ਆਪਾਂ ਧੁੱਪੇ ਰੱਖਤਾ। ਤੇ ਹੁਣ ਆਪਾਂ ਇਹਨਾਂ ਨੂੰ ਤੜਕਾ ਲਾਉਣਾ ਆ। ਤੜਕਾ ਆਪਾਂ ਕਿੱਦਾਂ ਲਾਉਣਾ ਆ? ਗੰਢੇ ਤੇ ਇਹ ਕਰੇਲੇ ਸਾਰੇ ਇਕੱਠੇ ਹੀ ਆਪਾਂ ਤੇਲ 'ਚ ਇੱਦਾਂ ਪਾ ਦੇਣੇ। ਉਧਰ ਜਾਓ, ਭਾਜੋ ਪਰੇ ਚਲੇ ਜਾਓ ਇੱਥੇ। ਲਓ ਜੀ, ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਕੇ ਤੇ ਬਸ ਗੋਲਡਨ ਬਰਾਊਨ ਕਰ ਲੈਣਾ ਇਸੇ ਤਰ੍ਹਾਂ ਪਾ ਕੇ। ਤੇ ਫਿਰ ਇਹਦੇ 'ਚ ਪਾ ਦੇਣੀ ਆ ਨੂਣ ਮਿਰਚ ਤੇ ਸਬਜ਼ੀ ਇਹ ਵਾਲੀ ਹੋ ਜੂਗੀ ਰੈਡੀ, ਹਨਾ। ਭੁੱਜ ਲੈਣ ਦਿਓ ਇਹਨਾਂ ਨੂੰ। ਕਰੇਲਿਆਂ ਨੂੰ ਨੂਣ ਲਾ ਕੇ ਧੁੱਪੇ ਰੱਖਤਾ ਸੀ ਤੇ ਫਿਰ ਜਦੋਂ ਆਪਾਂ ਹਨਾ ਪਿਆਜ਼ ਕੱਟਣ ਲੱਗੇ ਉਦੋਂ ਪਹਿਲਾਂ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਚੰਗੀ ਤਰ੍ਹਾਂ ਪਾਣੀ ਨਾਲ ਜਿਹੜਾ ਵਾਸ਼ ਕਰ ਲਿਆ, ਧੋ ਲਿਆ ਸੀ। ਕਿਉਂਕਿ ਸਾਡੀ ਆਦਤ ਆ, ਮਤਲਬ ਕੋਈ ਵੀ ਸਬਜ਼ੀ ਅਸੀਂ ਬਣਾਉਂਦੇ ਹਾਂ, ਮੰਮੀ ਬਣਾਵੇ ਮੈਂ ਬਣਾਵਾਂ ਹਨਾ, ਤੇ ਅਸੀਂ ਜਿਹੜੀ ਹੈਗੀ ਆ ਧੋ ਕੇ ਹੀ ਬਣਾਉਣੀ ਆ। ਤੇ ਮੈਂ ਇਹ ਪਵਾਈਆਂ ਅੱਜ ਚੂੜੀਆਂ, ਦੋ ਕੰਗਣ ਬਸ, ਮੈਂ ਜ਼ਿਆਦਾ ਨਹੀਂ ਪਵਾਉਂਦੀ ਹੈਗੀ, ਬਸ ਦੋ ਕੰਗਣ ਪਵਾਏ ਆ। ਦੱਸਿਓ ਕਿਵੇਂ ਲੱਗੇ। ਮੈਂ ਲੱਭਦੀ ਸੀ ਬਲੈਕ, ਪਰ ਬਲੈਕ ਹੈ ਨਹੀਂ ਸੀ, ਫਿਰ ਮੈਂ ਇਹ ਵਾਲੇ ਪਾ ਲਏ। ਇੱਕ ਇਹ ਸੀ, ਇੱਕ ਨੀਲੀ ਸਰਦਈ ਸੀਗੇ, ਇੱਕ ਹਰੇ ਸੀ, ਗਰੇ ਜੇ ਵੀ ਹੈ ਨਹੀਂ ਸੀ, ਨਹੀਂ ਮੈਂ ਗਰੇ ਲੈ ਲੈਣੇ ਸੀਗੇ। ਬਸ ਇਹਨੂੰ ਆਪਾਂ ਭੁੰਨ ਲੈਣਾ ਹੈ। ਕਹਿੰਦੇ ਹੁੰਦੇ ਸਾਉਣ 'ਚ ਕੱਚ ਪਾਉਣਾ ਜ਼ਰੂਰੀ ਹੈ ਤੇ ਕੱਚ ਦੇ ਹੀ ਕੰਗਣ ਨੇ, ਮੈਂ ਕੱਚ ਦੇ ਦੋ ਕੰਗਣ ਪਾ ਲਏ ਬਸ, ਮੈਂ ਜ਼ਿਆਦਾ ਨਹੀਂ ਪਾਏ। ਪਹਿਲਾਂ ਮੇਰੇ ਇੱਧਰ ਚਾਂਦੀ ਦੀ ਚੂੜੀ ਪਾਈ ਹੁੰਦੀ ਸੀ, ਉਹ ਟੁੱਟ ਗਈ, ਲੈ ਕੇ ਆਉਣੀ ਆ ਮੈਂ ਹੋਰ, ਦੇਖਦੇ ਆ ਦੁਬਾਰਾ ਕਦੋਂ ਲੈ ਕੇ ਆਉਂਦੇ ਆ। ਚਲੋ ਜੀ, ਆਪਣੇ ਪਿਆਜ਼ ਤੇ ਇਹ ਜਿਹੜੇ ਹੈਗੇ ਕਰੇਲੇ ਜੇ ਭੁੱਜ ਜਾਣ, ਪੱਖੀ ਦੀ ਹਵਾ ਲੱਗਦੀ ਹੈ ਇਹਨਾਂ ਨੂੰ।
ਗੈਸ ਨੂੰ ਹਵਾ ਪੈਂਦੀ ਹੈ ਨਾ, ਫਿਰ ਸਲੋ ਸਲੋ ਕੰਮ ਕਰਦਾ। ਉਹ ਵੱਡਾ ਗੈਸ ਆ ਜਿੱਧਰ ਮੈਂ ਤੋਰੀਆਂ ਧਰੀਆਂ ਨੇ ਨਾ, ਉਹ ਬਹੁਤ ਜਲਦੀ ਆ ਜਿਹੜਾ ਪਿਆਜ਼ ਪਿਊਜ਼ ਜੇ ਭੁੰਨ ਦਿੰਦਾ ਆ। ਬਹੁਤ ਜਲਦੀ ਸਬਜ਼ੀ ਬਣਦੀ ਆ, ਫਾਸਟ ਬਣਦੀ ਉਹਦੇ ਤੇ ਇੱਕਦਮ। ਉਹਨੂੰ ਵੀ ਚੈੱਕ ਕਰ ਲਈਏ। ਲਓ ਜੀ, ਹੁਣ ਇਹਨਾਂ ਨੂੰ ਸੇਕ ਲਵਾ ਲਈਏ ਤੇ ਫਿਰ ਤੁਹਾਨੂੰ ਅੱਗੇ ਪ੍ਰੋਸੈਸ ਕਰਦੇ ਆਪਾਂ। ਲਓ ਜੀ, ਆਪਣੇ ਜਿਹੜੇ ਹੈਗੇ ਆ ਕਰੇਲੇ ਤੇ ਪਿਆਜ਼ ਆ ਜਿਹੜੇ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਲੂਣ, ਮਿਰਚ, ਹਲਦੀ, ਹਨਾ, ਜ਼ਰੂਰਤ ਦੇ ਅਨੁਸਾਰ ਨਾਲ ਹਲਦੀ,
ਚਾਹ ਪਈ ਆ,
ਲੂਣ ਤੇ ਮਿਰਚ। ਬਸ ਆਪਾਂ ਜ਼ਿਆਦਾ ਲੂਣ ਮਿਰਚ ਨਹੀਂ ਪਾਉਂਦੇ ਹੈਗੇ ਇਹਨਾਂ 'ਚ।
ਹਾਂ, ਠੰਡੀ ਪਈ ਆ।
ਇਹਨੂੰ ਕਰ ਦਿਆਂਗੇ ਮਿਕਸ।
ਚੱਲ ਚੱਕੀ ਮਾੜਾ। ਹੁਣ ਕੱਲ ਕੈਨੇਡਾ ਝੰਡਾ ਵੀ ਲੱਗਣਾ, ਦੇਖੀ ਤੂੰ ਰੇਨ ਕਵਰ ਕੱਲ ਨੂੰ ਦੇਖੀ, ਰੇਨ ਕਵਰ ਉੱਪਰ ਕਿੰਨੇ ਘੈਂਟ ਲੱਗਦੇ।
ਇਹਨੂੰ ਆਪਾਂ ਕਰ ਦਾਂਗੇ ਜੀ ਮਿਕਸ। ਲੂਣ, ਮਿਰਚ, ਹਲਦੀ ਆਪਾਂ ਪਾ ਲਈ ਆ। ਹਲਦੀ ਥੋੜੀ ਜਿਹੀ ਘੱਟ ਲੱਗਦੀ ਆ ਹਨਾ, ਆਪਾਂ ਇਹ 'ਚ ਹੋਰ ਪਾ ਦਿੰਨੇ ਆ। ਚਲੋ ਜੀ, ਹੁਣ ਇਹਨੂੰ ਆਪਾਂ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਥੋੜਾ ਜਿਹਾ ਸੇਕ ਲਵਾ ਲੈਂਦੇ ਆ ਤੇ ਫਿਰ ਗੈਸ ਆ ਜਿਹੜਾ ਆਪਾਂ ਬੰਦ ਕਰ ਦਿਆਂਗੇ। ਸੇਕ ਤਾਂ ਲਵਾਉਣਾ ਤਾਂ ਕਿ ਮਸਾਲੇ ਆ ਜਿਹੜੇ ਅੰਦਰ ਤੱਕ ਰਚ ਜਾਣ। ਚਲੋ ਜੀ, ਆਪਣੀ ਇਹ ਵੀ ਸਬਜ਼ੀ ਬਣ ਕੇ ਜਿਹੜੀ ਰੈਡੀ ਹੋ ਗਈ ਆ ਤੇ ਗੈਸ ਆਪਾਂ ਬੰਦ ਕਰ ਦਈਏ, ਢੱਕਣ ਦੇ ਦਈਏ ਇਹਦੇ ਤੇ। ਚਲੋ ਜੀ, ਮੰਮੀ ਹੁਣੀ ਨਾਲੇ ਬਿਸਕੁਟ ਕਢਾ ਲਿਆਏ, ਨਾਲੇ ਲਿਆਏ ਰਾਸ਼ਨ। ਡੱਬਿਆਂ 'ਚ ਆਪਣੇ ਦਾਲਾਂ ਹਜੇ ਪਈਆਂ ਨੇ ਤੇ ਇਹਨਾਂ ਨੂੰ ਆਪਾਂ ਹੈਗਾ ਜਿਹੜਾ ਇਹ ਗੁੜ ਇੱਥੋਂ ਦੇ ਦਈਦੀ ਆ, ਇਹ ਦੇਸੀ ਘੀ ਲਿਆਏ ਆ। ਚਲੋ, ਦਾਲਾਂ ਆਪਾਂ ਇੱਧਰ ਬਾਰੀ ਵਿੱਚ ਰੱਖ ਦਿੰਦੇ ਹੁੰਦੇ ਆ, ਵਾਧੂ ਹੋਣ ਜਦੋਂ। ਹਾਏ, ਆਹ ਕਰ ਮੈਂ ਲੱਭ ਲੱਭ ਥੱਕ ਗਈ, ਇੱਥੇ ਇੱਧਰ ਰੱਖੀ ਪਈ ਆ। ਘਿਓ, ਕਿਉਂਕਿ ਕੱਲ ਲੈ ਕੇ ਨਹੀਂ ਆਏ ਰਾਸ਼ਨ, ਕੱਲ ਲੈ ਕੇ ਆਉਣਾ ਸੀ ਤੇ ਕੱਲ ਫਿਰ ਲਿਆਏ ਨਹੀਂ। ਵੈਸੇ ਆਪਣੇ 1 ਤਰੀਕ ਨੂੰ ਹੀ ਆਉਂਦਾ ਹੁੰਦਾ ਰਾਸ਼ਨ, ਮਾਚਿਸ ਹੋ ਗਈ, ਭਾਂਡੇ ਧੋਣ ਵਾਲਾ ਸਾਬਣ, ਚਾਹ ਪੱਤੀ, ਤੇਲ ਦੀ ਬੋਤਲ। ਜਦੋਂ ਕਹਿੰਦੇ ਸੀ ਜੰਗ ਲੱਗੀ ਆ, ਸਾਰਿਆਂ ਨੇ ਲਿਆ ਲਿਆ ਕੇ ਰਾਸ਼ਨ ਆ ਜਿਹੜਾ ਸਟੋਰ ਕਰ ਲਿਆ। ਇਹਦੇ ਵਿੱਚ ਬਸ ਖੰਡ ਆ, ਇਹ ਆਪਾਂ ਉਧਰ ਪੀਪੇ 'ਚ ਪਾ ਦਿਆਂਗੇ ਖੰਡ। ਮੈਂ ਪੀਪਾ ਲਿਆਉਣੀ ਆ ਚੱਕ ਕੇ। ਲਓ ਜੀ, ਆਪਾਂ ਖੰਡ ਵਾਲੀ ਧੋਤੀ ਵੀਰੇ ਦੀ, ਇਹ 'ਚ ਪਾ ਦਾਂਗੇ ਆਪਾਂ ਖੰਡ। ਮੈਂ ਗੱਲ ਕਰਦੀ ਸੀ ਨਾ ਜਦੋਂ ਕਹਿੰਦੇ ਸੀ ਜੰਗ ਲੱਗਣੀ ਆ, ਜੰਗ ਲੱਗਣੀ ਆ ਨਾ, ਰਾਸ਼ਨ ਭਰ ਲਓ ਘਰਾਂ 'ਚ। ਸਾਰਿਆਂ ਨੇ ਰਾਸ਼ਨ ਭਰਿਆ ਹਨਾ ਘਰਾਂ ਦੇ ਵਿੱਚ, ਅਸੀਂ ਨਹੀਂ ਲਿਆਂਦਾ। ਅਸੀਂ ਕਿਹਾ ਚਲੋ ਕੋਈ ਨਹੀਂ, ਮਿਲੀ ਜਦੋਂ ਜੇ ਜਾਨ ਦਊਗੀ ਤਾਂ ਰਾਸ਼ਨ ਤਾਂ ਮਿਲ ਹੀ ਜਾਣਾ, ਇਕੱਲਾ ਰਾਸ਼ਨ ਭਰ ਕੇ ਕੀ ਕਰਾਂਗੇ ਹਨਾ। ਤੇ ਦੇਖ ਲਓ ਵਾਹਿਗੁਰੂ ਦੀ ਐਸੀ ਕਿਰਪਾ ਹੋਈ, ਕੋਈ ਜੰਗ ਨਹੀਂ ਲੱਗੀ, ਕੁਛ ਨਹੀਂ ਹੋਇਆ। ਤੇ ਇਹ ਹੈਗੀ ਸ਼ੱਕਰ, ਸ਼ੱਕਰ ਬਸ ਇਦਾਂ ਹੀ ਉੱਥੇ ਪੀਪਾ ਪਿਆ ਆ, ਉਹਦੇ ਵਿੱਚ ਰੱਖ ਦੇਣੀ ਆ। ਚਲੋ ਜੀ, ਆਪਾਂ ਰਾਸ਼ਨ ਸਾਰਾ ਕੱਢ ਲਿਆ। ਹੁਣ ਆਪਾਂ ਇੱਥੇ ਰੱਖ ਬੋਰੀ ਇਹਨੂੰ ਸਾਂਭ ਲੈਂਦੇ ਹਾਂ। ਸ਼ੱਕਰ ਰੱਖਿਆ ਹੀ ਫਿਰ ਆਪਾਂ ਲੈ ਜਾਂਗੇ ਖੰਡ ਚੱਕ ਕੇ, ਤੇ ਇੰਨਾ ਰਾਸ਼ਨ ਆਪਾਂ ਲਿਆਂਦਾ ਆ, ਫਿਰ ਜਿਹੜੀ ਲੋੜ ਹੁੰਦੀ ਹੈ ਨਾਲ ਦੀ ਨਾਲ ਲੈ ਆਈਦਾ। ਲਿਆਇਆ ਖੰਡ ਸੀਗੀ, ਮੂੰਗੀ ਦੀ ਦਾਲ ਸੀਗੀ ਤੇ ਇੱਕ ਮਸਰੀ ਦੀ ਦਾਲ ਸੀਗੀ, 2 ਪੈਕਟ ਘਿਓ ਦੇ, ਇੱਕ ਤੇਲ ਦੀ ਬੋਤਲ ਤੇ ਚਾਹ ਦਾ ਪੈਕਟ ਤੇ ਆ ਗੂਗਲ ਤੇ ਇੱਕ ਬੋਤਲ ਤੇਲ ਦੀ। ਇੱਥੇ ਰੱਖ ਦੇ, ਦਾਲਾਂ ਡੱਬਿਆਂ 'ਚ ਪਈਆਂ ਆ ਤੇ ਮੈਂ ਦੇਖ ਲਈ ਅੱਗੇ ਸਾਰੀਆਂ ਪਈਆਂ ਨੇ। ਪਹਿਲਾਂ ਇਹ ਬਣਾਵਾਂਗੇ, ਫਿਰ ਪਤਾ ਕੀ ਆ, ਸੁੰਡ ਜੇ ਪੈ ਜਾਂਦੇ, ਮਤਲਬ ਹੋ ਜਾਂਦਾ, ਢੋਰਾ ਲੱਗ ਜਾਂਦਾ। ਲਓ ਜੀ, ਅਸੀਂ ਖਾਣ ਲੱਗੇ ਭੁਜੀਆ, ਸਾਡਾ ਟਾਈਮ ਲੱਗਾ ਭੁਜੀਏ ਦਾ। ਲੋਕ ਚਾਹ ਨਾਲ ਖਾਂਦੇ ਆ 10 ਵਾਲੀ ਨਾਲ, ਅਸੀਂ ਇਸ ਵੇਲੇ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ।